ਇੱਕ ਖਾਸ ਖਬਰ ਆ ਜਿਹੜੀ ਬਾਰਾਂ ਸਾਲਾਂ ਬਾਅਦ।
ਇਹ ਤਾਂ ਵਧੀਆ ਮੈਂ ਤਾਂ ਗਲੇ ਲਾ
ਭਾਂਡੇ ਆ।
ਅੰਦਰ ਵੀ ਖੋਲ ਲੈਂਦੇ ਆ।
ਇਹਦਾ ਕਿਹੜਾ ਦਫ਼ਤਰ ਆ ਜੀ?
ਅੱਜ ਫੋਟੋ ਆਹੀ ਲਾਉਣੀ ਆਪਾਂ।
ਲਾ ਦੇ ਲਾ ਦੇ ਜਿਹੜਾ ਕੰਮ ਮਰਜ਼ੀ, ਜਿੱਥੇ ਕਾਕਾ ਭਰਾ ਖੜਾ ਉੱਥੇ ਸਭ ਕੁਝ ਖੜਾ।
ਸਭ ਕੁਝ ਖੜਾ। ਵੀਰ ਜੀ, ਬਾਰਾਂ ਸਾਲਾਂ ਬਾਅਦ ਜਿਹੜੇ ਕਿ ਟਰੱਕ ਯੂਨੀਅਨ ਦੇ ਦਰਵਾਜ਼ੇ ਖੁੱਲ੍ਹੇ ਆ, ਇਹ ਕਾਫੀ ਸਮੇਂ ਤੋਂ ਬੰਦ ਸੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਜੋ ਚੈਨਲ ਵੇਖਦੇ ਤੁਹਾਡੇ ਸਾਰੇ ਸਰੋਤਿਆਂ ਦਾ ਧੰਨਵਾਦ ਕਰਦਾ, ਸਤਿ ਸ਼੍ਰੀ ਅਕਾਲ ਬੁਲਾਉਣਾ। ਇਹ ਤਾਂ ਜੀ ਜਿੰਨੇ ਵੀ ਗਰੀਬ ਜਨਤਾ ਟਰੱਕ ਆਪਰੇਟਰ ਆ, ਉਹਨਾਂ ਦੇ ਵਧਾਈ ਦੇ ਪਾਤਰ ਆ। ਉਹ ਵਿਚਾਰੇ ਕਿਤੇ ਛ ਕੋਈ ਸੜਕਾਂ 'ਤੇ ਬੈਠੇ, ਕਿਤੇ ਬੈਠੇ ਆ, ਬਹਿਣ ਨੂੰ ਜਗ੍ਹਾ ਹੈ ਨਹੀਂ ਸੀਗੀ। ਅਤੇ ਸਾਡੇ ਮਾਣਯੋਗ M L A Amandeep Kaur Arora ji, ਉਹਨਾਂ ਦੀ ਮਿਹਨਤ ਸਦਕਾ ਸਾਰਾ ਕੁਛ ਹੋ ਰਿਹਾ ਇਹ, ਅਤੇ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ। ਉਹ ਗਰੀਬਾਂ ਬੰਦਿਆਂ ਨਾਲ ਖੜ੍ਹਦੇ ਰਹੇ ਆ ਅਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਔਰ ਜਿੰਨੇ ਵੀ ਟਰੱਕ ਯੂਨੀਅਨ ਦੇ ਆਪਰੇਟਰ ਆ, ਉਹਨਾਂ ਨੂੰ ਵਧਾਈ ਦੇ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਜਾਣਕਾਰੀ ਜਿਹੜਾ ਅੱਜ ਟਰੱਕ ਯੂਨੀਅਨ ਦਾ Moga ਦੇ ਵਿੱਚ ਵਿਵਾਦ ਚੱਲ ਰਿਹਾ ਸੀਗਾ, ਪੰਤਾਲੀ ਟੁੱਟ ਚੁੱਕੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜਿੰਨੇ ਵੀ ਟਰੱਕ ਯੂਨੀਅਨ ਦੇ ਆਪਰੇਟਰ ਤੇ ਮੇਰੇ ਸਤਿਕਾਰਯੋਗ ਵੀਰ ਸਰਦਾਰ ਹਰਜਿੰਦਰ ਸਿੰਘ ਜੀ ਰੋਡੇ ਜੀ, ਕਾਕਾ ਵੀਰ ਤੇ ਜਿੰਨੇ ਹੋਰ ਵੀ ਐਮ ਸੀ ਸਾਹਿਬ ਤੇ ਜਿੰਨੇ ਵੀ ਪਹੁੰਚੇ, ਸਾਰਿਆਂ ਨੂੰ ਫਤਿਹ ਦੀ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿ ਮਾਨਯੋਗ ਐਮ ਐਲ ਏ ਸਾਹਿਬ ਉਹਨਾਂ ਦੀਆਂ ਮਿਹਨਤਾਂ ਦੇ ਸਦਕਾ ਜਿੱਥੇ ਕਿ ਵੇਖ ਰਹੇ ਹਾਂ ਆਪਾਂ ਮੋਗੇ ਸ਼ਹਿਰ ਦੇ ਵੱਖ-ਵੱਖ ਕਾਰਜਾਂ ਦੇ ਵਿੱਚ ਹਮੇਸ਼ਾ ਹੀ ਉਹਨਾਂ ਦਾ ਯੋਗਦਾਨ ਤੇ ਉਹਨਾਂ ਦੀ ਮਿਹਨਤ ਦਾ ਸਦਕਾ ਜੋ ਉਪਰਾਲੇ ਨਵੇਂ ਤੋਂ ਨਵੇਂ ਹੋ ਰਹੇ, ਕਿਉਂਕਿ ਜਿਹੜਾ ਇਹ ਟਰੱਕ ਯੂਨੀਅਨ ਦਾ ਬਹੁਤ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਸੀ, ਕਲਾ ਜੋ ਇਹ ਤਣਾਅ ਸੀ, ਅੱਜ ਉਹ ਮਾਨਯੋਗ ਐਮ ਐਲ ਏ ਸਾਹਿਬ ਦੇ ਰਹਿਨੁਮਾਈ ਹੇਠ ਜਾਂ ਉਹਨਾਂ ਦੀ ਮਿਹਨਤ ਨਾਲ ਬਹੁਤ ਸੋਹਣਾ ਇਹ ਕਾਰਜ ਹੋ ਗਿਆ ਕਿ ਜਿਹੜੀ ਟਰੱਕ ਯੂਨੀਅਨ ਦਾ ਅੱਜ ਗੇਟ ਬਾਰਾਂ ਸਾਲ ਬਾਅਦ ਖੋਲ੍ਹਿਆ ਗਿਆ। ਬਹੁਤ ਸ਼ਲਾਘਾਯੋਗ, ਕਿਉਂਕਿ ਸਾਰੇ ਹੀ ਭਰਾ ਆਪਣੇ, ਚਾਹੇ ਕੋਈ ਅਮੀਰ ਆ ਚਾਹੇ ਮਿਡਲ ਕਲਾਸ ਆ, ਕਿਉਂਕਿ ਜ਼ਿਆਦਾ ਜਿਹੜਾ ਟਰੱਕ ਆਪਰੇਟਰ ਆ ਕਿਉਂਕਿ ਮਿਡਲ ਕਲਾਸ ਫੈਮਲੀਆਂ ਨਾਲ ਹੀ ਤਾਲਮੇਲ ਕਰਦਾ ਵਾ ਤੇ ਆਪਣਾ ਸੰਘਰਸ਼ ਜਿਹੜਾ ਕਿ ਆਪਣਾ ਮਿਹਨਤ ਦੇ ਸਦਕਾ ਆਪਣਾ ਘਰ ਦਾ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ। ਬਹੁਤ ਸ਼ਲਾਘਾਯੋਗ ਕਦਮ ਆ ਜੋ ਇਹ ਟਰੱਕ ਯੂਨੀਅਨ ਦਾ ਅੱਜ ਗੇਟ ਖੋਲ੍ਹਿਆ ਗਿਆ। ਸਭ ਵਧਾਈ ਦੇ ਪਾਤਰ ਆ ਮੇਰੇ ਭਰਾ ਜਿੰਨੇ ਵੀ ਇੱਥੇ ਅੱਜ ਪਹੁੰਚੇ ਆ ਤੇ ਸਭ ਨੂੰ ਵਧਾਈਆਂ ਦਿੰਦਾ ਵਾਂ ਵੀ ਆਪਣਾ ਜੋ ਅਗਲਾ ਉਹ ਕਾਰਜ ਆ ਤੇ ਵਧੀਆ ਤੇ ਸੁਚੱਜੇ ਢੰਗ ਨਾਲ ਕਰਨਗੇ ਤੇ ਜਿਹੜਾ ਕਿ ਗੁਰਦੁਆਰਾ ਸਾਹਿਬ ਵਾਲਾ ਵਿੱਚ ਵੀ ਅੱਗੇ ਤੋਂ ਚਹਿਲ ਪਹਿਲ ਹੋਰ ਵੀ ਵਧੇਗੀ, ਕਿਉਂਕਿ ਜਿੰਨੇ ਟਰੱਕ ਆਪਰੇਟਰ ਵੀਰ ਆ ਜਾਂ ਸਾਡੇ ਹੋਰ ਭਰਾ ਵਾ, ਜਿੱਥੇ ਕਿ ਆਪਣਾ ਕਾਰਜ ਵੀ ਕਰਨਗੇ ਤੇ ਉੱਥੇ ਗੁਰਦੁਆਰਾ ਸਾਹਿਬ 'ਚ ਨਮਸਕਾਰ ਹੋ ਕੇ ਤੇ ਅੱਗੇ ਕਾਮਨਾ ਕਰਨਗੇ ਕਿ ਵੀ ਅਸੀਂ ਵਧੀਆ ਤੇ ਸੁਚੱਜੇ ਢੰਗ ਨਾਲ ਜੀ ਉਹ ਕਾਰਜ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਟਰੱਕ ਯੂਨੀਅਨ ਦਾ ਜਿਹੜਾ ਕਿ ਪੰਤਾਲੀ ਲੱਗੀ ਸੀ, ਅੱਜ ਖੋਲ੍ਹੀ ਗਈ ਹੈ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਜਿੰਨੇ ਵੀ ਤੁਹਾਡਾ ਚੈਨਲ ਦੇਖ ਰਹੇ ਆ, ਸਭ ਨੂੰ ਫਤਿਹ ਅਰਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਹੈਗਾ ਬੜਾ ਖੁਸ਼ੀ ਵਾਲਾ ਦਿਨ ਹੈ ਟਰੱਕ ਆਪਰੇਟਰ ਯੂਨੀਅਨ ਵਾਸਤੇ ਕਿ ਕਰੀਬ ਦਸ ਸਾਲ ਬਾਅਦ ਅੱਜ ਇਹ ਦਰਵਾਜ਼ਾ ਖੁੱਲ੍ਹਿਆ। ਬਹੁਤ ਲੰਮਾ ਸਮਾਂ ਪਹਿਲਾਂ ਇੱਥੇ ਕੁਝ ਲੜਾਈ ਝਗੜਾ ਹੋਣ ਕਰ ਕਰਕੇ ਇੱਥੇ ਟਰੱਕ ਆਪਰੇਟਰਾਂ ਦੀ ਆਪਸ ਵਿੱਚ ਖਹਿਬਾਜ਼ੀ ਹੋਣ ਕਰਕੇ ਇੱਥੇ ਇੱਕ ਸੌ ਪੰਤਾਲੀ ਲੱਗ ਗਈ ਸੀਗੀ। ਪਰ ਮੈਂ ਸਮਝਦਾ ਕਿ ਸਾਡੇ ਹਲਕਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਦੀ ਸੂਝ-ਬੂਝ ਦੇ ਨਾਲ ਅੱਜ ਇੱਥੋਂ ਦਾ ਦੁਬਾਰਾ ਫਿਰ ਉਹੀ ਮਾਹੌਲ ਦੇਖਣ ਨੂੰ ਮਿਲੂਗਾ ਕਿ ਇੱਥੇ ਇੱਕ ਸੌ ਪੰਤਾਲੀ ਟੁੱਟ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਸਾਰਾ ਟਰੱਕ ਆਪਰੇਟਰ ਜਿਹੜੇ ਹੈਗੇ ਆ ਆਪਦਾ ਕੰਮ ਕਰਨਗੇ, ਕਿਉਂਕਿ ਪਹਿਲਾਂ ਉਹਨਾਂ ਨੂੰ ਕਿਰਾਏ 'ਤੇ ਲੈ ਕੇ ਕੰਮ ਕਰਨਾ ਪੈਂਦਾ ਸੀ, ਇਹ ਆਪਦੀ ਜਗ੍ਹਾ ਤੋਂ ਪਾਸੇ ਸੀ। ਟਰੱਕ ਆਪਰੇਟਰਾਂ ਦੇ ਵਿੱਚ ਵੀ ਬਹੁਤ ਖੁਸ਼ੀ ਹੈ ਕਿ ਸਾਨੂੰ ਬੜੇ ਲੰਮੇ ਸਮੇਂ ਬਾਅਦ ਅੱਜ ਫਿਰ ਉਸ ਥਾਂ 'ਤੇ ਜਾਣ ਦਾ ਮੌਕਾ ਮਿਲਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਪੂਰੀ ਚਹਿਲ ਪਹਿਲ ਹੋਊਗੀ। ਜਿਹੜੇ ਦਸ ਸਾਲ ਦਾ ਪਿਛਲਾ ਸ- ਇਹ ਲੋਕ ਜਿਹੜੇ ਟਰੱਕ ਆਪਰੇਟਰ ਯੂਨੀਅਨ ਦੇ ਆਗੂ ਹੈ, ਉਹ ਇੱਥੋਂ ਪਾਸੇ ਰਹੇ ਆ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਤੁਹਾਨੂੰ ਵੇਖਣ ਨੂੰ ਮਿਲਣਗੇ।
ਨਹੀਂ, ਯੂਨੀਅਨ ਇੱਕ ਹੋ ਚੁੱਕੀ ਹੈ ਸਾਰੀ ਮੋਗੇ ਦੀ ਕਿ ਦੋ ਫਾੜਾ ਜੀ ਵਾਲੇ ਵੀ?
ਨਹੀਂ, ਯੂਨੀਅਨ 'ਚ ਤਾਂ ਕੋਈ ਰੌਲਾ ਨਹੀਂਗਾ, ਕਿਉਂਕਿ ਇੱਥੇ ਇੱਕ ਸੌ ਪੰਤਾਲੀ ਲੱਗੀ ਹੋਣ ਕਰਕੇ ਉਹ ਵੱਖਰੇ ਰਹਿ ਰਹੇ ਸੀਗੇ। ਸੋ ਯੂਨੀਅਨ ਇੱਕ ਹੀ ਹੈ ਤੇ ਇੱਕ ਹੀ ਰਹੂਗੀ।